ਮਾਨਯੋਗ SSP ਸਾਹਿਬ ਬਠਿੰਡਾ ਅਤੇ ਮਾਨਯੋਗ SPD ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਮਾਜ ਦੇ ਮਾੜੇ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਅਧੀਨ SHO ਸੰਗਤ ਅਤੇ ਉਸ ਦੀ ਟੀਮ ਨੂੰ ਇਤਲਾਹ ਮਿਲੀ ਕਿ ਗੋਰਾ ਸਿੰਘ ਸਨ of Jaib Singh ਵਾਸੀ ਬੰਗੀ ਕਲਾਂ ਥਾਣਾ ਰਾਮਾ ਅਤੇ ਇਸ ਦੀ ਸਾਥਣ ਵੀਰਪਾਲ ਕੌਰ, ਜੋ ਕਿ ਇਹ ਬੰਦ ਪਏ ਜਿਹੜੇ ਘਰ ਆ, ਤਾਲਾ ਲੱਗੇ ਘਰਾਂ ਦੀ ਨਿਸ਼ਾਨਦੇਹੀ ਕਰਕੇ ਤੇ ਮੌਕਾ ਮਿਲਦਿਆਂ ਹੀ ਵੀ ਅੰਦਰ ਦਾਖਲ ਹੋ ਕੇ ਚੋਰੀ ਕਰ ਲੈਂਦੇ ਹਨ। ਇਸੇ ਤਰ੍ਹਾਂ ਇਹਨਾਂ ਦੋਵਾਂ ਨੇ ਪਿੰਡ ਮੱਲਵਾਲਾ ਥਾਣਾ ਸੰਗਤ ਵਿਖੇ ਇਹ ਬੇਅੰਤ ਕੌਰ ਦੇ ਘਰ ਦੇ ਵਿੱਚ ਦਾਖਲ ਹੋ ਕੇ ਘਰ ਦੇ ਵਿੱਚੋਂ ਕੀਮਤੀ ਸਮਾਨ, ਗਹਿਣੇ, ਚਾਂਦੀ ਦੇ ਗਹਿਣੇ ਤੇ ਇੱਕ ਰਿਵਾਲਵਰ ਚੋਰੀ ਕਰ ਲਿਆ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੁਆਰਾ ਚੋਰੀ ਕੀਤਾ ਹੋਇਆ ਸਮਾਨ, ਜਿਹਦੇ ਵਿੱਚ ਇੱਕ ਰਿਵਾਲਵਰ .22 ਸਮੇਤ 10 ਰੌਂਦ ਅਤੇ 2 ਤੋਲੇ ਸੋਨੇ ਦੇ ਗਹਿਣੇ ਅਤੇ 5 ਤੋਲੇ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਗਏ ਆ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਇਹਨਾਂ ਦੇ ਦੁਆਰਾ ਕੀਤੀਆਂ ਘਟਨਾਵਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਊਗੀ।